ਹਾਂਜੀ ਬੇਟਾ, ਡੇਲੀ ਦੀ ਤਰ੍ਹਾਂ ਫੇਰ ਮੈਂ ਅੱਜ ਤੁਹਾਨੂੰ ਪ੍ਰਸ਼ਨ ਪੁੱਛ ਰਹੀ ਹਾਂ। ਰੈਡੀ ਹੋ ਜਵਾਬ ਦੇਣ ਲਈ?
ਹਾਂਜੀ।
ਕਮਲ, ਥੋੜਾ ਇੱਧਰ ਹੋ ਗੁਰਨੂਰ ਤੋਂ। ਇਹ ਇੱਕ ਬੱਚਾ ਇੱਕ ਖੁੰਝੇ ਤੇ ਦੂਜਾ ਬੱਚਾ ਦੂਜੇ ਖੁੰਝੇ 'ਚ। ਕਿਉਂ? ਕਿਉਂਕਿ ਤੁਸੀਂ ਚੀਟਿੰਗ ਨਹੀਂ ਕਰਨੀ, ਠੀਕ ਹੈ? ਜੇ ਇੱਕ ਦੂਜੇ ਦੇ ਨਾਲ ਇਕੱਠੇ ਹੋ ਗਏ, it means ਤੁਸੀਂ ਇੱਕ ਦੂਜੇ ਦਾ ਸਵਾਲ ਦੇਖ ਲਿਆ। ਮੈंने ਇਹੀ ਤਾਂ ਦੇਖਣਾ ਵੀ ਕਿਹੜੇ ਸਵਾਲ ਦੇ ਵਿੱਚ ਤੁਸੀਂ ਗੁਣਾ ਕਰਤੀ, ਕਿਹਦੇ 'ਚ ਭਾਗ ਕਰਤੀ। ਫਿਰ ਤੁਸੀਂ ਇੱਕ ਦੂਜਾ ਦੇਖ ਕੇ ਠੀਕ ਕਰ ਲੈਂਦੇ ਹੋ, ਗੁਣਾ ਕਰਦੇ ਕਰਦੇ ਭਾਗ ਕਰ ਦਿੰਦੇ ਹੋ, ਭਾਗ ਕਰਦੇ ਕਰਦੇ ਜੋੜ ਕਰ ਦਿੰਦੇ ਹੋ, ਠੀਕ ਹੈ? ਇਹ ਗੱਲ ਦਾ ਧਿਆਨ ਰੱਖਣਾ ਹੈ। ਹਾਂਜੀ ਅਸ਼ਮੈਨ, ਸਿੱਧੇ ਹੋ ਜਾਓ। ਸੁਖਦੀਪ, ਖੜੇ ਹੋ ਕੇ ਉਹ ਬੂਟੇ ਚੱਲ ਅਦਲਾ ਬਦਲੀ ਕਰੋ ਇੱਕ ਦੂਜੇ ਨਾਲ। ਰੈਡੀ ਹੋ?
ਹਾਂਜੀ।
ਓਕੇ। ਹਾਂਜੀ, ਤੁਹਾਡਾ ਪ੍ਰਸ਼ਨ ਹੈ, ਬਿਲਕੁਲ ਈਜ਼ੀ ਈਜ਼ੀ ਬੋਲੂੰਗੀ, ਠੀਕ ਹੈ? ਮਨਦੀਪ ਤੇ ਗੁਰਦੀਪ ਦਾ ਭਾਰ, ਮਨਦੀਪ ਤੇ ਗੁਰਦੀਪ ਦਾ ਭਾਰ ਕਰਮਵਾਰ 85 ਤੇ 77 ਕਿਲੋ ਹੈ। ਕਰਮਵਾਰ ਦਾ ਮਤਲਬ ਹੈ ਕਿ ਮਨਦੀਪ ਦਾ 85 ਹੈ ਤੇ ਗੁਰਦੀਪ ਦਾ 77 ਹੈ। ਕਰਮਵਾਰ ਸਮਝ ਰਹੇ ਹੋ? 85, 85 ਤੇ ਦੂਜੇ ਦਾ ਹੈ 77। ਮਨਦੀਪ ਅਤੇ ਗੁਰਦੀਪ ਦਾ ਭਾਰ ਕਰਮਵਾਰ 85 ਅਤੇ 77 ਕਿਲੋ ਹੈ। ਦੋਵਾਂ ਦਾ ਕੁੱਲ ਭਾਰ ਕਿੰਨਾ ਹੈ? ਦੇਖੋ, ਬੋਲਣਾ ਨਹੀਂ, ਮੈਂ ਪਹਿਲਾਂ ਕਹਿ ਰਹੀ ਹਾਂ, ਕਲਾਸ ਤੋਂ ਬਾਹਰ ਜਾਓਗੇ। ਬਾਕੀਆਂ ਨੂੰ ਵੀ ਸੋਲਵ ਕਰਨ ਦੋ ਸਮ। ਹਾਂਜੀ, ਏਕਮ ਦੀ ਟੀਮ ਦਾ ਹੱਥ ਖੜਾ ਸੀ ਪਹਿਲਾਂ। ਏ ਦੀ ਟੀਮ ਦਾ ਜਵਾਬ ਦਿਓ। ਮਣੀ, ਖੜੋ।
162 ਜੀ। ਹਾਂਜੀ।
ਗਲਤ ਵੀ ਤਾਂ ਹੋ ਸਕਦਾ ਹੈ।
ਸਹੀ ਹੈ ਜੀ, ਸਹੀ ਹੈ ਜੀ।
ਕਿਰਨ, ਸਹੀ ਜਵਾਬ ਦੱਸੀ ਕਿੰਨਾ?
162 ਜੀ।
ਸਹੀ ਹੈ?
ਹਾਂਜੀ।
ਕਿੰਨਾ ਜਵਾਬ ਹੈ ਇਹਦਾ? ਹਾਂਜੀ, ਉਹਨਾਂ ਦਾ ਲਗਾ ਦਿਓ ਤੁਸੀਂ ਨੰਬਰ 1। ਪਤਾ ਇੱਧਰ ਅਗਰ ਤੁਸੀਂ 0 ਲਗਾ ਰਹੀ ਹੈ ਨਾ ਮੈਂ ਏ ਟੀਮ ਦਾ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਹਾਨੂੰ ਜਵਾਬ ਨਹੀਂ ਦਿੱਤਾ। ਗੱਲ ਇਹ ਹੈ, ਤੁਹਾਡਾ ਹੱਥ ਪਹਿਲਾਂ ਨਹੀਂ ਖੜਾ ਹੋਇਆ ਉਹਨਾਂ ਦੀ ਟੀਮ ਤੋਂ, ਇਹਦਾ ਮਤਲਬ ਇਹ ਹੈ। ਸਿੰਪਲ ਜੋੜ ਦਾ ਸਵਾਲ ਸੀ, ਤੁਸੀਂ ਉਹਨਾਂ ਤੋਂ ਪਹਿਲਾਂ ਕਿਉਂ ਨਹੀਂ ਖੜਾ ਹੱਥ ਕੀਤਾ? ਸਮਝ ਗਏ?
ਪਹਿਲਾਂ ਪਤਾ ਲੱਗਾ ਜੀ ਵੀ ਜੋੜ ਕਰਨਾ ਸੀ, ਜੋੜ ਪਹਿਲੇ ਹੀ ਕਰਨਾ।
ਹਾਂ।
ਮੈਡਮ ਜੀ, ਇੱਕ ਹੱਥ ਖੜਾ ਹੁੰਦਾ, ਇੱਕ ਹੱਥ ਨਾਲ ਕਰਨ ਲੱਗ ਨਹੀਂ, ਪਹਿਲਾਂ ਕਰ ਕਰਦਾ।
ਪਹਿਲਾਂ ਸੋਲਵ ਕਰਿਆ ਕਰੋ, ਫਿਰ ਨਾਲ ਦੀ ਨਾਲ ਖੜੇ ਕਰਿਆ ਕਰੋ ਹੱਥ।
ਇੱਕ ਨਾਲ ਕਰਦੀ।
ਤੂੰ ਵੀ ਕਰ ਲਿਆ ਕਰ।
ਤੁਸੀਂ ਮੰਨਦੇ ਨਹੀਂ।
ਹਾਂਜੀ, ਨੈਕਸਟ ਸਮ ਠੀਕ ਕਰਾਂ, ਅੱਗੇ ਬੋਲਾਂ?
ਹਾਂਜੀ।
ਆਕਾਸ਼ ਨੇ ਇੱਕ ਮੈਚ ਵਿੱਚ 112 ਰਨ ਬਣਾਏ। ਧਿਆਨ ਦਿਓ, ਆਕਾਸ਼ ਨੇ, ਆਕਾਸ਼ ਜਿਹੜਾ ਚੌਥੀ ਵਾਲਾ ਆਕਾਸ਼ ਹੈ, ਕਿੱਥੇ ਉਹ?
ਆਦੀ।
ਹਾਂਜੀ, ਕ੍ਰਿਕਟ ਖੇਡਣ ਦਾ ਸ਼ੌਕ ਹੈ ਤੈਨੂੰ ਕਿ ਨਹੀਂ ਹੈਗਾ? ਹੈਗਾ। ਤੈਨੂੰ ਪੁੱਛਦੀ ਆ ਆਕਾਸ਼, ਖੇਡਦਾ ਹੁੰਦਾ? ਅੱਛਾ, ਫਿਰ ਤਾਂ ਤੈਨੂੰ ਪਤਾ ਹੋਣਗੇ ਰਨ ਕੀ ਹੁੰਦੇ ਆ।
ਹਾਂਜੀ।
ਕਿਸ ਕਿਸ ਨੂੰ ਪਤਾ ਨੇ? ਹਾਂ, ਕਹਿੰਦੇ ਇੱਕ ਮੈਚ ਵਿੱਚ 112 ਰਨ ਬਣਾਏ। ਕਹਿੰਦੇ ਉਸੇ ਮੈਚ ਵਿੱਚ ਸਹਿਜ ਨੇ, ਇਹਨਾਂ ਦੀ ਕਲਾਸ ਵਾਲਾ ਹੀ ਸਹਿਜ, ਸਹਿਜ ਉਹ ਸੀਗਾ ਹਨਾ, ਸਹਿਜ ਨੇ 90 ਰਨ ਬਣਾਏ। ਆਕਾਸ਼ ਨੇ 112 ਬਣਾਏ ਨੇ, ਸਹਿਜ ਨੇ ਬਣਾਏ ਨੇ 90। ਦੱਸੋ ਆਕਾਸ਼ ਨੇ ਸਹਿਜ ਨਾਲੋਂ ਕਿੰਨੇ ਰਨ ਵੱਧ ਬਣਾਏ? ਸਵਾਲ ਇਹ ਹੈ, ਦੱਸੋ ਆਕਾਸ਼ ਨੇ ਸਹਿਜ ਨਾਲੋਂ ਕਿੰਨੇ ਰਨ ਵੱਧ ਬਣਾਏ? ਹਾਂਜੀ, ਮਨਜੋਤ ਦੀ ਟੀਮ ਦਾ ਹੱਥ ਖੜਾ ਸੀ। ਇੱਕ ਨਾ ਹਾਈਡ ਕਰਿਆ ਕਰ ਆਨਸਰ ਨੂੰ। ਹਾਂਜੀ, ਬਾਕੀ ਕੱਢੋ ਜਲਦੀ। ਸੁਮਨ, ਤੇਰਾ ਹੱਥ ਤਾਂ ਪਹਿਲਾਂ ਖੜਾ ਹੋਇਆ ਸੀਗਾ। ਹੂੰ ਜਸਪ੍ਰੀਤ,
ਬਾਈ। ਹਾਂਜੀ।
ਸਹਿਜ, Very good.
ਬਾਈ।
ਕਿੰਨਾ ਸੀ?
ਬਾਈ।
ਬੁੱਟੇ, ਤੇਰਾ ਹੋਰ ਆਨਸਰ ਸੀ?
ਜੀ, ਸੁਮਨ ਨੇ ਦੱਸਿਆ ਨਹੀਂ ਜੀ।
ਤੇਰਾ ਹੋਰ ਆਨਸਰ ਸੀ?
ਪਤਾ ਸੀ ਜੀ। ਅਰੇ ਪਹਿਲਾਂ ਤੇ ਸਾਨੇ ਜੋੜ ਕਰਤਾ ਸੀ, ਸਾਨੇ ਜਵਾਬ ਕੁਛ ਹੋਰ ਹੋਣਾ ਸੀ। ਮੈਨੇ 100 ਹੀ ਦਾ ਬਾਈ ਸੀ ਜੀ, 10 ਸੀ।
ਹਾਂ।
10 ਜੋੜੇ ਹੀ, ਉਹ ਦੋ ਰਹਿ ਗਏ ਸੀ ਪਿੱਛੇ, ਉਹ ਦੋ ਕਰਨਾ ਸੀ।
ਹਾਂ, ਹੁਣ ਤੁਹਾਨੂੰ ਹੱਥ ਉੱਪਰ ਕਰਨ ਦੀ ਇੰਨੀ ਆਦਤ ਪੈ ਗਈ, ਹੁਣ ਤਾਂ ਤੁਹਾਨੂੰ ਕਿਉਂ ਕਰਿਆ ਸਵਾਲ ਦਾ ਆਨਸਰ ਦੱਸਣ ਟਾਈਮ ਵੀ।
ਕਿੰਨੇ ਸਵਾਲ ਪੁੱਛੋਗੇ ਜੀ?
ਮੇਰੀ ਗੱਲ ਸੁਣੋ, ਦੇਖੋ, ਕੁਐਸਚਨ ਪੂਰਾ ਸੁਣਿਆ ਕਰੋ। ਕੁਐਸਚਨ ਦੇ ਵਿੱਚ ਜਿਹੜਾ ਪਹਿਲਾਂ ਹੀ ਕਰ ਲੈਂਦੇ ਹੋ ਨਾ ਤੁਸੀਂ, ਕੁਐਸਚਨ ਨੂੰ ਸੁਣਦੇ ਨਹੀਂ, ਫਿਰ ਉਦੋਂ ਫਿਰ ਤੁਹਾਡਾ ਕਰਨ 'ਚ ਧਿਆਨ ਹੋ ਜਾਂਦਾ, ਮੇਰਾ ਕੁਐਸਚਨ ਚੇਂਜ ਹੋ ਜਾਂਦਾ ਹੈ। ਨਾ ਕਿਰਨ? ਇਹਦਾ ਆਨਸਰ ਸੀ 22। ਉਹਨਾਂ ਦੀ ਟੀਮ ਦਾ ਲਗਾ ਦੇ, ਇੱਧਰ ਲਗਾਓ 0। ਓਕੇ ਜੀ, ਰੱਖ ਦੋ। ਕੋਈ ਨਾ ਜੀ, ਮੈਂ ਸੈੱਟ ਕਰ ਲੂੰਗੀ। ਲਗਾਤਾ ਬੇਟਾ? ਹਾਂਜੀ, ਨੈਕਸਟ ਦੇਖੋ, ਇੱਕ ਫਰਾਕ ਦਾ ਮੁੱਲ ਇੱਕ ਫਰਾਕ ਦਾ ਮੁੱਲ 75 ਰੁਪਏ ਹੈ, 15 ਫਰਾਕਾਂ ਦਾ ਮੁੱਲ ਕਿੰਨਾ ਹੋਵੇਗਾ? ਇੱਕ ਫਰਾਕ ਦਾ ਮੁੱਲ
75।
75 ਹੈ ਬੇਟਾ, ਇੱਕ ਫਰਾਕ 75 ਰੁਪੀਸ ਦੀ ਹੈ, ਤਾਂ 15 ਫਰਾਕਾਂ ਦਾ ਮੁੱਲ ਕਿੰਨਾ ਹੋਵੇਗਾ? ਧਿਆਨ ਦਿਓ, ਜਿਹੜੇ ਬੱਚਿਆਂ ਨੇ ਕਰ ਲਿਆ ਨਾ, ਉਹ ਗਲਤੀ ਨਾ ਕਰ ਜਿਓ। ਇੱਧਰ ਗੁਰਨੂਰ ਦਾ ਹੱਥ ਸਭ ਤੋਂ ਪਹਿਲਾਂ ਖੜਾ ਸੀ।
ਪੁੱਛ ਲਓ ਜੀ ਤੁਸੀਂ।
ਪੁੱਛ ਲਵਾਂ, ਕੀ ਪਤਾ ਇਹ ਗਲਤ ਦੇ ਦੇ ਜਵਾਬ ਫੇਰ।
ਪੁੱਛ ਲਓ ਜੀ, ਫਿਰ ਹੀ ਸਾਡੇ ਕੋਲ ਪਾਸ ਹੋ ਜੂਗਾ ਜੀ।
ਬਾਕੀ ਤਾਂ ਕੱਢ ਲਓ, ਬਾਕੀ ਕਿਉਂ ਪਿੱਛੇ ਰਹਿ ਜਾਂਦੇ ਹੋ?
ਪਾਸ ਹੋ ਜੂਗਾ ਜੀ, ਪੁੱਛ ਲਓ ਜੀ ਚਾਹੇ।
ਹੂੰ ਹੂੰ
ਇਹ ਤੋਂ ਨਾ ਪੁੱਛੋ ਜੀ, ਹੋਰ ਕਿਸੇ ਮਰਜ਼ੀ ਤੋਂ ਪੁੱਛ ਲਓ।
ਇਹ ਤਾਂ ਮੇਰੀ ਮਰਜ਼ੀ ਹੈ, ਮੇਰੀ ਮਰਜ਼ੀ ਹੈ।
ਮੈਡਮ ਜੀ, ਕਿਰਨ ਜੀ ਲਿਖਦੇ ਲਿਖਦੇ ਹੱਥ ਖੜਾ ਕੀਤਾ।
ਹਾਂਜੀ ਗੁਰਨੂਰ,
90। ਨਾ ਜੀ, ਹੁਣ ਸਾਡੇ ਕੋਲ ਪਾਸ ਹੋ ਗਏ।
ਤੁਹਾਨੂੰ ਬੋਲਣ ਨੂੰ ਕਿਹਾ ਮੈਨੂੰ?
ਇਹਨਾਂ ਤੋਂ ਦੋ ਦਿਨ ਕੱਟੇ ਸੀ।
ਹਾਂਜੀ ਸੁਮਨ,
910। ਮੈਡਮ ਜੀ।
ਅਰਸ਼ੀ,
1125। ਨਾ ਜੀ।
ਹਾਂਜੀ ਮਨਜੋਤ,
1122। ਮੈਡਮ।
ਕਿਰਨ ਤੁਹਾਡਾ ਕਿੰਨਾ?
1245। ਨਾ।
ਰਣਬੀਰ ਤੁਹਾਡਾ ਕਿੰਨਾ ਬੇਟਾ?
1125।
ਤੁਹਾਡਾ 125 ਹੈ, 1125 ਸੱਚੀ ਆਪ ਹੀ ਕੱਢਿਆ ਸੀ।
1122 ਆ ਜੀ।
ਹੈਂ, ਤੁਹਾਡਾ ਕਿੰਨਾ?
1125। ਸਿਰਫ।
ਪਰ ਇਹ ਜਵਾਬ ਸਭ ਤੋਂ ਪਹਿਲਾਂ ਕਿਹਨੇ ਦਿੱਤਾ ਸੀ?
ਨੂਰ ਨੂਰ ਨਹੀਂ।
ਨੂਰ ਨੇ। ਕਿੱਥੇ ਦਿੱਤਾ?
1122 ਆਈ ਆਨਸਰ ਦਾ।
1125 ਹੈ।
ਉਹ
ਕਰ ਗਿਆ ਨਾ ਗਲਤੀ ਮਨਜੋਤ?
ਮੈਡਮ, 25 ਕਿਵੇਂ ਆ ਗਿਆ ਜੀ?
ਦੇਖ ਕਿੱਥੇ ਗਲਤੀ ਕਰੀ ਹੈ ਤੈਨੇ।
ਜਲਦੀ ਜਲਦੀ ਕਰਤਾ ਜੀ।
ਹਾਂ, ਫਿਰ ਉਹੀ ਗੱਲ ਹੈ, ਤੇਰਾ ਧਿਆਨ ਫਿਰ ਗਲਤੀ ਹੋ ਗਈ ਨਾ ਗਲਤੀ।
ਭਾਜੀ, 25 ਲਿਖਣਾ ਸੀ ਜੀ ਉੱਥੇ ਹੀ ਦੋ
ਇਹ ਕਿਉਂ ਸੋਚਦੇ ਹੋ ਬਸ ਤੈਨੂੰ ਐਵੇਂ ਆ ਵੀ ਮੇਰਾ ਹੱਥ ਖੜਾ ਹੋ ਜੇ, ਬਸ ਸਾਡੀ ਵਾਰੀ ਆ ਜੇ। ਤੁਹਾਨੂੰ ਬਾਰ-ਬਾਰ ਕਹਿੰਨੀ ਆ, ਸਵਾਲ ਦੀ ਰੀਚੈਕਿੰਗ ਕਰੋ, ਤੁਹਾਡਾ ਸਵਾਲ ਗਲਤ ਵੀ ਹੋ ਸਕਦਾ ਹੈ। ਅਰਸ਼ੀ ਦਾ ਜਵਾਬ ਠੀਕ ਸੀ। ਦੇਖੋ, ਜਵਾਬ ਤਾਂ ਹੋਰ ਬੱਚਿਆਂ ਦੇ ਵੀ ਠੀਕ ਸੀ, ਜਿਵੇਂ ਰਣਵੀਰ ਦਾ ਠੀਕ ਸੀ, ਹਰਜੋਤ ਦਾ ਠੀਕ ਸੀ, ਪਰ ਸਭ ਤੋਂ ਪਹਿਲਾਂ ਜਵਾਬ ਉਹਨੇ ਦਿੱਤਾ। ਤੁਸੀਂ ਇੰਨਾ ਕਿਰਨ ਤੈਨੇ ਵੀ ਗਲਤ ਕਰਤਾ ਸੀ ਜਵਾਬ। ਗਲਤੀ ਪਤਾ ਲੱਗ ਗਈ ਤੈਨੂੰ ਤੇਰੇ ਸਵਾਲ ਦੀ ਕਿੱਥੇ ਹੈ? ਹਾਂਜੀ, ਇਹਨਾਂ ਦੀ ਟੀਮ ਦਾ ਲਗਾਓ 1 ਨੰਬਰ, ਉਹਨਾਂ ਦਾ ਲਗਾਓ 0। ਹੁਣ ਮਨਜੋਤ ਤੈਨੂੰ ਗੁੱਸਾ ਨਹੀਂ ਚੜ ਰਿਹਾ ਵੀ ਮੈਨੇ ਗਲਤ ਦੇਤਾ? ਕਿਉਂ? ਹੁਣ ਆਪਦੇ ਆਪ ਤੇ ਵੀ ਚੀਕ ਤੂੰ ਵੀ ਮੈਨੇ ਕਿਉਂ ਜਵਾਬ ਦੇਤਾ ਗਲਤ। ਸਿੱਧੇ ਬੈਠ ਜਾਓ। ਹਾਂਜੀ, ਲਗਾਤਾ ਬੇਟਾ ਨੰਬਰ। ਨੈਕਸਟ ਦੇਖੋ ਹੁਣ ਕਹਿੰਦੇ ਇੱਕ ਹਾਲ ਦੀਆਂ 7 ਕਤਾਰਾਂ ਵਿੱਚ, ਇੱਕ ਹਾਲ ਕਮਰਾ ਹੈ, ਜਿਵੇਂ ਆਪਣੇ ਸਕੂਲ ਦੇ ਵਿੱਚ ਹਾਲ ਕਮਰਾ ਹੈ ਨਾ, ਹਾਲ ਕਮਰਾ ਹੈਗਾ ਨਾ, ਇੱਕ ਹਾਲ ਕਮਰਾ ਹੁੰਦਾ ਜਿਹੜਾ ਵੱਡਾ ਕਮਰਾ ਹੁੰਦਾ।
ਹਾਂਜੀ, ਉਹ
ਆਪਣੇ ਸਕੂਲ ਦੀਆਂ ਜਾਂ ਹਾਲ ਦੀਆਂ 7 ਕਤਾਰਾਂ ਵਿੱਚ, ਇੱਕ ਹਾਲ ਦੀਆਂ 7 ਕਤਾਰਾਂ ਵਿੱਚ 637 ਲੋਕ ਬੈਠੇ ਹਨ। 7 ਕਤਾਰਾਂ ਵਿੱਚ 637, 637 ਲੋਕ ਬੈਠੇ ਹਨ 7 ਲਾਈਨਾਂ ਦੇ ਵਿੱਚ। 7 ਲਾਈਨਾਂ ਦੇ ਵਿੱਚ।
ਮੈਡਮ ਆਹ ਦੇਖ ਲਓ ਜੀ, ਇੱਕ ਹੱਥ ਨਾਲ ਕਰਦਾ ਸੀ ਜੀ ਇਹ ਜੀ।
ਕੱਢ ਲਿਆ ਫਿਰ ਤੈਨੇ? ਮੈਂ ਹਾਲੇ ਵੈਸੇ ਪੂਰਾ ਨਹੀਂ ਬੋਲਿਆ, ਦਿਖਾ ਕੇ ਜਾਇਓ ਹਰਜੋਤ ਇੱਕ ਮਿੰਟ, ਕੀ ਕੱਢ ਲਿਆ ਫਿਰ? ਮੈਂ ਪੂਰਾ ਤਾਂ ਹਾਲੇ ਬੋਲਿਆ ਨਹੀਂ।
ਮੈਡਮ ਆਹ ਦੇਖ ਲਓ ਜੀ ਹੁਣ ਜੀ ਅੱਧਾ ਰਹਿ ਗਿਆ ਜੀ।
ਕੋਈ ਨਾ, ਮੈਂ ਦੇਖ ਤਾਂ ਦੇਖ ਰਹੀ ਹਾਂ ਨਾ। ਹਾਂਜੀ, ਕਿੱਥੇ ਕੱਢਿਆ?
ਆਹ ਕੰਮ ਕਰਤਾ ਜੀ। ਅੱਧਾ ਰਹਿ ਗਿਆ ਸੀ।
ਦਿਖਾ ਦਿਖਾ, ਤੇਰਾ ਦਿਖਾ ਕੇ ਜਾ।
ਕਿਹਦਾ ਜੀ?
ਉਹਦਾ ਕਿੱਥੇ ਕੱਢਿਆ?
ਮੈਡਮ ਉਹ ਇੱਕ ਹੱਥ ਨਾਲ ਕਰਦਾ ਜੀ, ਇੱਕ ਹੱਥ ਨਾਲ ਉਹ ਕਰਦਾ ਜੀ।
ਤੇਰਾ ਦਿਖਾ ਆਨਸਰ। ਤੇ ਬੈਠ ਬੈਠ ਬੈਠ।
ਤੇਰੀ ਗਲਤੀ ਆਈ ਹੈ ਸਾਰੀ।
ਤੁਸੀਂ ਚੁੱਪ ਕਰ ਜਾਓ। ਹਾਂਜੀ, ਸਵਾਲ ਇਹ ਸੀ ਕਿ ਇੱਕ ਹਾਲ ਦੀਆਂ 7 ਕਤਾਰਾਂ ਵਿੱਚ 637 ਲੋਕ ਬੈਠੇ ਹਨ, ਤਾਂ ਇੱਕ ਲਾਈਨ ਯਾਨੀ ਕਿ ਇੱਕ ਕਤਾਰ ਵਿੱਚ ਕਿੰਨੇ ਲੋਕ ਬੈਠੇ ਹੋਣਗੇ, ਵੀ ਕਿੰਨੇ ਬੈਠੇ ਹਨ? ਤਾਂ ਇਹਦਾ ਜਵਾਬ ਅਗਰ ਇਹਦਾ ਹੱਥ ਖੜਾ ਕਰਿਆ, ਕੋਈ ਗੱਲ ਨਹੀਂ, ਆਪਾਂ ਇਹ ਤੋਂ ਨਹੀਂ ਪੁੱਛਦੇ। ਇਹਦਾ ਜਵਾਬ ਆਪਾਂ ਪੁੱਛਦੇ ਆਂ ਸਹਿਜ ਤੋਂ। ਚਲੋ ਸਹਿਜ, ਕੱਢੋ ਫਿਰ ਜਲਦੀ। ਹਾਂਜੀ, ਕਮਲ ਖੜੀ ਹੋ।
ਹੁਣ ਇਹਦਾ ਹੀ ਇਹ ਦੱਸਦੀ ਨਹੀਂ।
ਚੁੱਪ, ਦੱਸਣਾ ਨਹੀਂ।
ਮੈਡਮ ਇਹਦਾ ਗਲਤ ਆ ਜੀ, ਇੰਨਾ ਟਾਈਮ ਨਹੀਂ।
ਬੈਠ ਜਾ, ਬੈਠ ਜਾ, ਦਿਖ ਰਿਹਾ ਮੈਨੂੰ। ਸੁਖਦੀਪ, ਤੁਸੀਂ ਦੱਸੋ ਬੇਟਾ।
ਹੁਣ ਕਿਤੇ ਉੱਥੇ ਪੁੱਛ ਲਓ ਜੀ।
ਤੂੰ ਕੀ ਤੋਂ ਲੁਕਾ ਰਹੀ ਹੈ? ਕੋਈ ਨਹੀਂ ਦੇਖ ਰਿਹਾ। ਤੂੰ ਆਰਾਮ ਨਾਲ ਕਰ ਬੇਟਾ। ਨੀਚੇ ਰੱਖ, ਬੈਂਚ ਤੇ ਰੱਖ ਕਾਪੀ। ਹਾਂ, ਐ ਕੋਈ ਵਿੱਚ ਥੋੜੀ ਤੇਰੀ ਕਾਪੀ 'ਚ ਵੜ ਜੂਗਾ। ਜੇ ਤੂੰ ਕੱਢ ਲਿਆ ਸਵਾਲ ਫੇਰ ਲੁਕੋ। ਹਾਲੇ ਤੂੰ ਕੱਢ ਰਹੀ ਹੈ, ਤੈਨੂੰ ਲੁਕਾਉਣ ਦੀ ਲੋੜ ਨਹੀਂ, ਠੀਕ ਹੈ? ਹਾਂਜੀ ਆਕਾਸ਼, ਤੁਸੀਂ ਦੱਸੋ।
ਤੁਸੀਂ ਦੱਸੋ।
ਗੁਰਨੂਰ। ਹਾਂ,
1300। ਅਸੀਂ ਸਾਡੇ ਅਸੀਂ ਦੱਸਿਆ ਜੀ।
1300, ਓਕੇ।
ਪਾਸ ਹੋ ਗਿਆ ਜੀ।
ਅਸ਼ਮਨ।
4449 ਨਾ ਸਾਡੇ ਕੋਲ ਆ ਗਈ।
ਬੇਟਾ, ਕੁੱਲ ਬੰਦੇ ਤਾਂ 637 ਨੇ, ਯਾਦ ਰੱਖੋ।
ਹਾਂਜੀ।
ਇੱਕ ਕਤਾਰ ਦੇ ਪੁੱਛੇ ਨੇ ਸਿਰਫ। ਹਟ ਜਾ ਮਨਜੋਤ।
ਸਾਡੀ
ਆ ਕੌਣ ਬੈਠਾ? ਹਨੀ, ਹੋ ਜਾਓ ਖੜੇ, ਦੱਸੋ ਕਦੋਂ ਕੱਢੇਗਾ?
ਕੱਢਿਆ ਜੀ।
ਕੱਲ ਨੂੰ?
ਨਾ ਜੀ।
ਹੂੰ
ਅਸੀਂ ਦੱਸੀਏ।
ਖੜੇ ਹੋ ਮਣੀ।
4400, 4449 ਜੀ। ਤੁਸੀਂ ਦੱਸਿਆ ਜੀ।
ਮਨਜੋਤ, ਖੜੇ ਹੋ ਜਾਓ।
91 ਜੀ।
ਕੀ ਠੀਕ ਹੈ ਇਹਦਾ ਜਵਾਬ?
ਹਾਂਜੀ।
ਇੱਕ ਲਾਈਨ ਦੇ ਵਿੱਚ 91 ਬੱਚੇ ਜਿਹੜੇ ਬੰਦੇ ਨੇ ਖੜੇ ਨੇ, ਬੈਠੇ ਨੇ ਸੱਚ, ਤਾਂ ਹਰ ਇੱਕ ਲਾਈਨ ਦੇ ਵਿੱਚ 91 91 ਮਿਲਾ ਕੇ 7 ਲਾਈਨਾਂ ਦੇ ਬੰਦੇ ਅਗਰ ਆਪਾਂ ਮਿਲਾਵਾਂਗੇ ਤਾਂ ਉਹ 637 ਬਣ ਜਾਣਗੇ।
91 ਆਗੂ ਜੀ।
ਕਿਰਨ, ਇਹਦੇ ਵਿੱਚ ਬੇਟਾ ਭਾਗ ਹੋਣੀ ਸੀ। ਕਿਉਂ ਹੋਣੀ ਸੀ? ਕਿਉਂਕਿ ਮੈਨੇ
ਕਿਉਂਕਿ ਵੱਧ ਦਾ ਗੁਣਾ ਵੱਧ ਤੇ ਜਾਣਾ ਸੀ ਘੱਟ ਦਾ ਪੁੱਛਿਆ।
ਘੱਟ ਦਾ ਪੁੱਛਿਆ ਸੀ ਮੈंने, ਇੱਕ ਦਾ ਪੁੱਛ ਲਿਆ ਸੀ ਨਾ, ਪਰ ਭਾਗ ਹੋਣੀ ਸੀ। ਤੇਰਾ ਹੱਥ ਖੜਾ ਨਹੀਂ ਸੀ ਨਾ? ਕਿਉਂ ਨਹੀਂ ਖੜਾ ਸੀ? ਭਾਗ ਦੇਖੋ, ਭਾਗ
ਖੜਾ ਤਾਂ ਹੈਗਾ ਸੀ ਜੀ, ਖੜਾ ਕਰਤੀ ਸੀ।
ਤਾਂ ਸਾਰੇ ਬੱਚਿਆਂ ਨੂੰ ਆਉਂਦੀ ਹੈ। ਫੇਰ ਬੰਦੇ ਤਾਂ ਉਨੇ ਹੀ ਨੇ, 637 ਤੋਂ ਵੱਧ ਗਏ ਕਿਵੇਂ? ਬੰਦੇ ਟੋਟਲ 637 ਨੇ ਮੈਂ ਕਹਿ ਰਹੀ ਹਾਂ। ਤੁਸੀਂ ਬੰਦਿਆਂ ਨੂੰ ਹਾਂ ਵੀ ਇੱਕ ਲਾਈਨ 'ਚ ਕਿੰਨੇ ਖੜੇ ਨੇ ਉਹ ਦੱਸਣਾ ਸੀ।
ਪਤਾ ਹੀ ਜਾਂਦੇ ਨੇ। 91 ਜੀ।
ਹਾਂ, ਇੱਕ ਲਾਈਨ 'ਚ 91 ਬੰਦੇ ਖੜੇ ਸੀ। ਹਾਂਜੀ, ਨੰਬਰ ਲਗਾਤਾ। ਹਾਂਜੀ, ਨੈਕਸਟ ਕੁਐਸਚਨ ਹੈ ਤੁਹਾਡਾ। ਇੱਕ ਦੁਕਾਨਦਾਰ ਕੋਲ 650 ਟੌਫੀਆਂ ਹਨ। ਇੱਕ ਦੁਕਾਨਦਾਰ ਕੋਲ 650 ਟੌਫੀਆਂ ਹਨ। ਜੇਕਰ 5 ਪੈਕਟਾਂ ਵਿੱਚ ਬਰਾਬਰ ਟੌਫੀਆਂ ਪਾਈਆਂ ਜਾਣ ਤਾਂ ਇੱਕ ਪੈਕਟ ਵਿੱਚ ਕਿੰਨੀਆਂ ਟੌਫੀਆਂ ਹੋਣਗੀਆਂ? ਬੂਟੇ ਦਾ ਹੱਥ ਖੜਾ ਹੈ ਸਭ ਤੋਂ ਪਹਿਲਾਂ। ਧਿਆਨ ਦੇ ਲੈ ਬੂਟੇ, ਗਲਤ ਨਾ ਕਰਦੀ ਸਵਾਲ, ਨਹੀਂ ਤਾਂ ਇਹਨਾਂ ਕੋਲ ਪਾਸ ਹੋ ਜੂ, ਇਹਨਾਂ ਦੀ ਟਰਨ ਹੋ ਜੂ ਫਿਰ। ਜੇਕਰ ਇੱਕ ਦੁਕਾਨਦਾਰ ਕੋਲ 650 ਟੌਫੀਆਂ ਹਨ, 650 ਟੌਫੀਆਂ ਨੇ, ਤੇ ਜੇ ਉਹ 5 ਪੈਕਟਾਂ ਵਿੱਚ ਬਰਾਬਰ ਪਾਣੀਆਂ ਨੇ ਤਾਂ ਹਰ ਇੱਕ ਪੈਕਟ ਵਿੱਚ ਕਿੰਨੀਆਂ ਟੌਫੀਆਂ ਪਾਈਆਂ ਜਾਣਗੀਆਂ? 650 ਟੌਫੀਆਂ ਨੂੰ 5 ਪੈਕਟਾਂ ਵਿੱਚ ਪਾ ਦੇਣਾ ਹੈ। ਅਰਸ਼ੀ, ਪੁੱਛਣਾ ਨਹੀਂ ਬੇਟਾ। ਹਾਂਜੀ, ਸੋਡੀ
ਓਏ ਹੱਥ ਨਾ ਕਰਦੀ ਜੀ,
ਕਰ ਲੈਂਦੇ ਫਿਰ, ਤੁਸੀਂ ਵੀ ਕਰ ਲਓ, ਤੁਸੀਂ ਵੀ ਕਰ ਲਓ। ਮੇਰੀ ਗੱਲ ਸੁਣ ਲਓ, ਜਦੋਂ ਸਵਾਲ ਕਰ ਲਿਆ ਉਹਦੀ ਰੀਚੈਕਿੰਗ ਜ਼ਰੂਰ ਕਰਿਆ ਕਰੋ।
ਕਰ ਰੱਖਿਆ ਜੀ।
ਹਾਂਜੀ, ਕਿ ਸਭ ਤੋਂ ਪਹਿਲਾਂ ਇਹਦਾ ਬੂਟੇ ਦਾ ਹੱਥ ਖੜਾ ਸੀ।
ਉਸ ਤੋਂ ਪੁੱਛੇ।
ਹਾਂਜੀ ਬੂਟੇ, ਤੁਸੀਂ ਦੱਸੋ ਕਿੰਨਾ ਆਨਸਰ ਹੈ ਫਿਰ ਇਹਦਾ?
75 ਜੀ। ਹਾਂਜੀ, ਸਾਡੀ ਵਾਰੀ ਆ ਗਈ ਜੀ।
ਸਹਿਜ,
130। ਹਾਂਜੀ। ਸਹੀ ਆ ਜੀ।
ਕਿੰਨਾ ਆਨਸਰ ਹੈ ਇਹਦਾ?
130।
ਕਿਰਨ, ਤੇਰਾ ਕਿੰਨਾ ਸੀ ਪੁੱਤਰ?
130 ਜੀ।
ਸਹੀ ਗੱਲ ਹੈ।
ਹਾਂਜੀ।
ਬੂਟੇ, ਤੈਨੇ ਕੀ ਕਰਿਆ ਸੀ ਬੇਟਾ ਇਹਦੇ ਵਿੱਚ? ਤਾਂ ਗੁਣਾ ਦੇ ਨਾਲ ਤਾਂ 100 ਕਿੰਨਾ ਗੁਣਾ ਥੋੜੀ ਸੀ,
ਉਹ ਤਾਂ ਵੱਧਦਾ ਸੀ ਜੀ। ਭਾਗ ਸੀ ਜੀ।
ਭਾਗ।
ਭਾਗ ਵੀ ਨਹੀਂ ਹੁੰਦੀ ਜੇ ਤਾਂ ਜੀ। ਬਾਗੂ।
ਪੰਜ ਨੂੰ ਜੀ 650 ਨਾਲ ਭਾਗ ਕਰੋ ਜੀ।
ਹਾਂ, ਤਾਂ ਕਿੰਨਾ ਹੋਊਗਾ? ਕਰ।
940 ਜੀ।
ਭਾਗ। ਤੇਰਾ ਵੀ ਤਾਂ ਫਿਰ ਗਲਤੀ ਹੈ, ਦੇਖ ਲੈ ਤੂੰ ਗਲਤੀ ਕੱਢ ਰੱਖਿਆ ਇਹਦਾ ਮਤਲਬ। ਕਾਹਲੀ ਇੰਨੀ ਰਹਿੰਦੀ ਹੈ ਇਹਨੂੰ, ਲੜਾਈ ਦਾ ਮਾਹੌਲ ਤੋਂ ਇਲਾਵਾ ਇਹਨੂੰ ਮਤਲਬ ਸਵਾਲ 'ਚ ਧਿਆਨ ਨਹੀਂ, ਇਹਦਾ ਇਹ ਧਿਆਨ ਹੈ ਵੀ ਦੂਜਾ ਬੱਚਾ ਕੋਈ ਸਹੀ ਨਾ ਦੱਸ ਦੇ।
ਛੇ ਤੋਂ ਛੋਟਾ ਪੰਜ ਤਾਂ ਹੈਗਾ।
ਹਾਂ, 130 ਆਨਸਰ ਆਉਣਾ ਸੀ। ਇੱਕ ਪੈਕਟ 'ਚ ਆਪਾਂ 130 ਟੌਫੀਆਂ ਪਾਵਾਂਗੇ, ਫਿਰ ਉਹ 650 ਟੌਫੀਆਂ ਬਰਾਬਰ ਵੰਡੀਆਂ ਜਾਣਗੀਆਂ। ਹਨਾ ਸੁਮਨ?
ਹਾਂਜੀ।
ਹਾਂ, ਟੌਫੀਆਂ ਦੀ ਗਿਣਤੀ 630, 650 ਸੀ, ਵੱਧਦੀ ਨਹੀਂ ਉਹ ਗਿਣਤੀ। ਗਿਣਤੀ ਤੁਸੀਂ ਕਿਵੇਂ ਵਧਾਈ ਜਾਂਦੇ ਹੋ? ਹਾਂਜੀ, ਨੰਬਰ ਲੱਗ ਗਿਆ ਇਹਨਾਂ ਦਾ?
ਹਾਂਜੀ, ਕੱਟੂਗੀ ਜੀ।
ਲੱਗ ਗਿਆ। ਹਾਂਜੀ, ਨੈਕਸਟ ਸਵਾਲ ਹੈ। ਕਹਿੰਦੇ ਹਲਵਾਈ ਨੇ 12 ਕਿਲੋ ਪਨੀਰ ਨਾਲ, ਲੈ ਫਿਰ ਦੇ ਦੇ ਜਵਾਬ ਮਨਜੋਤ, ਤੇਰਾ ਹੱਥ ਖੜਾ ਨਾ, ਚੱਲ ਦੇ ਦੇ।
ਇਹੀ ਕਰਦੇ।
ਨਹੀਂ, ਫਿਰ ਹੁਣ ਜਵਾਬ ਤਾਂ ਦੇ ਦੇ ਫਿਰ।
ਇਹਨਾਂ ਨੂੰ ਕਰਨ ਲਈ ਜਦੋਂ ਹੀ ਕੱਢਿਆ ਸੀ।
ਉਦੋਂ ਇਹਨੇ ਕੱਢ ਲਿਆ ਸੀ।
ਉਹ ਕੱਢ ਲਿਆ ਸੀ, ਪੁੱਠੀ ਕਾਪੀ ਰੱਖ ਲਈ ਸੀ ਇਹਨੇ। ਹਾਂਜੀ, ਤੂੰ ਵੀ ਹੱਥ ਖੜਾ ਕਰ ਦੇ ਮੁੰਡਾ। 12 ਜੀ। ਬਾਈ ਜੀ, ਦੱਸੋ ਜੀ, 22 ਕਿਲੋ ਜੀ।
ਤੂੰ ਜਵਾਬ ਕੱਢ ਪਹਿਲਾਂ। ਇਹ ਕਿਉਂ ਨਹੀਂ ਸੋਚਦਾ ਦੂਜੀ ਟੀਮ ਦਾ ਜਵਾਬ ਗਲਤ ਵੀ ਤਾਂ ਹੋ ਸਕਦਾ ਹੈ? ਜੇ ਪਹਿਲਾਂ ਹੱਥ ਖੜਾ ਕਰਦੇ ਨੇ, ਫਿਰ ਟੀਮ ਦੀ ਵਾਰੀ ਤੁਹਾਡੀ ਆ ਜਾਂਦੀ ਹੈ।
ਬਾਈ ਸੀ।
ਸਵਾਲ ਕੱਢਣ ਤੋਂ ਬਾਅਦ ਹੀ ਹੱਥ ਖੜਾ ਕਰੋ ਬਸ। ਹੁਣ ਆ ਹਰਜੋਤ, ਸਵਾਲ ਟੀਮ ਸਵਾਲ ਕਰ ਲੈ ਪਹਿਲਾਂ, ਠੀਕ ਹੈ? ਫਿਰ ਕਰਿਆ ਕਰਨਾ ਉਹਦੇ ਨਾਲ।
ਜੀ।
ਹਲਵਾਈ ਨੇ 12 ਕਿਲੋ ਪਨੀਰ ਨਾਲ 624 ਪੀਸ ਪਕੌੜਿਆਂ ਦੇ ਤਿਆਰ ਕੀਤੇ। 12 ਕਿਲੋ ਪਨੀਰ ਨਾਲ 624 ਪੀਸ ਪਕੌੜਿਆਂ ਦੇ ਤਿਆਰ ਕੀਤੇ। ਦੱਸੋ, 1 ਕਿਲੋ ਪਨੀਰ ਵਿੱਚ ਕਿੰਨੇ ਪਕੌੜੇ ਤਿਆਰ ਹੋਣਗੇ?
600 ਜੀ।
ਪਤਾ ਤੈਨੂੰ? ਹਲਵਾਈ ਨੇ 12 ਕਿਲੋ ਪਨੀਰ ਨਾਲ 624 ਪੀਸ ਪਕੌੜਿਆਂ ਦੇ ਤਿਆਰ ਕੀਤੇ। ਦੱਸੋ, 1 ਕਿਲੋ ਪਨੀਰ ਵਿੱਚ ਕਿੰਨੇ ਪਕੌੜੇ ਤਿਆਰ ਕੀਤੇ ਜਾ ਸਕਦੇ ਹਨ 1 ਕਿਲੋ ਪਨੀਰ ਨਾਲ? ਹਾਂਜੀ, ਤੁਸੀਂ ਚਾਰ ਬੱਚਿਆਂ ਨੇ ਖੜੇ ਕੀਤੇ ਨਾ ਹੱਥ, ਉਹ ਚਾਰਾਂ ਤੋਂ ਹੀ ਨਹੀਂ ਪੁੱਛਦੀ, ਪਰ ਅੱਜ ਟੀਮ ਦਾ ਹੱਥ ਉਹਦਾ ਹੀ ਖੜਾ ਸੀ ਨਾ ਮਨਜੋਤ ਦਾ ਪਹਿਲਾਂ। ਕੋਈ ਨਾ, ਪਹਿਲਾਂ ਉਹਨਾਂ ਦੀ ਟੀਮ ਤੋਂ ਪੁੱਛੂ, ਪਰ ਮੈਂ ਤੁਹਾਡੇ ਦੋਵਾਂ ਤੋਂ ਨਹੀਂ ਪੁੱਛੀ, ਨਾ ਤੁਹਾਡੇ ਦੋਵਾਂ ਤੋਂ ਪੁੱਛਦੀ ਹਾਂ। ਨੀਚੇ ਕਰ ਲਓ ਹੱਥ। ਹੁਣ ਇੱਕ ਦੂਜੇ ਨੂੰ ਦੇਖਣਾ ਨਹੀਂ, ਨਾ ਦੱਸਣਾ। ਹਾਂਜੀ, ਬੂਟੇ ਖੜਾ ਹੋ। ਕਦੋਂ ਕੱਢੇਗਾ? ਅਸ਼ਵਨ ਖੜੇ ਹੋ।
88।
1 ਕਿਲੋ ਪਨੀਰ ਨਾਲ।
ਗਲਤ।
12 ਕਿਲੋ ਪਨੀਰ ਨਾਲ ਤਾਂ 624 ਤਿਆਰ ਕਰਦਾ, ਤਾਂ 1 ਕਿਲੋ ਪਨੀਰ ਨਾਲ ਤਾਂ ਫਿਰ ਘੱਟ ਨਹੀਂ ਹੋਣਗੇ ਤਿਆਰ? ਹਾਂਜੀ, ਤੁਸੀਂ ਦੱਸੋ, ਖੜੇ ਹੋ। ਕਿੰਨੇ? ਉੱਚੀ ਬੋਲੋ। ਤੈਨੇ ਕਿੰਨੇ ਕੱਢਿਆ ਹਰਜੋਤ?
ਹੁਣ ਕੱਟ ਰਿਹਾ ਜੀ। ਮੈਂ ਦੱਸਾਂ ਜੀ, ਮੈਂ ਦੱਸਾਂ ਜੀ। ਆ ਦੇਖੋ ਜੀ, ਮੈਂ ਦੱਸਾਂ।
ਉੱਚੀ ਬੋਲੋ। ਹਾਂ, ਤੁਸੀਂ ਬੋਲੋ, ਤੁਸੀਂ।
ਮੈਡਮ ਜੀ,
ਮੇਰੀ ਗੱਲ ਤੁਸੀਂ ਚੁੱਪ। ਹਾਂਜੀ, ਤੁਹਾਨੇ ਕਿੰਨਾ ਕੱਢਿਆ?
32 ਕਿਲੋ ਜੀ।
ਕਿਰਨ?
ਗਲਤ ਆ ਜੀ।
ਪਰ ਇਹ ਰਣਵੀਰ ਨੇ ਆਨਸਰ ਤਾਂ ਸਹੀ ਦੱਸਤਾ।
ਬਾਅਦ ਚ ਪਹਿਲਾਂ ਵੀ
ਰਣਵੀਰ, ਤੁਸੀਂ ਕਿੰਨਾ ਆਨਸਰ ਦੱਸਿਆ? ਉੱਚੀ ਬੋਲੋ ਇੱਕ ਤਾਂ ਉਹਨਾਂ ਨੂੰ ਸੁਣਾਓ।
ਮੈਮ, 52।
ਫਿਰ ਇਹਨੂੰ ਤਾਂ ਮੈਂ ਬਾਅਦ ਚ ਪੁੱਛਿਆ, ਪਹਿਲਾਂ ਰਣਵੀਰ ਨੂੰ ਪੁੱਛਿਆ।
ਫਿਰ ਯਾਰ ਇਹ ਕਰ ਰਹੀ ਪਹਿਲੇ ਵਾਂਗੂ ਜੀ। 32 10 12 5 7।
ਰਣਵੀਰ ਦਾ ਨੰਬਰ ਲਗਾਓ।
4 ਛੋਟੇ ਆ ਗਏ ਜੀ, ਆ ਜੀ।
ਟੀਮ, ਹੁਣ ਧਿਆਨ ਰੱਖਿਓ। ਪਹਿਲਾਂ ਮੈਂ ਬੂਟੇ ਤੋਂ ਪੁੱਛਿਆ ਸੀ, ਬੂਟੇ ਨੇ ਤਾਂ ਗਲਤ ਦੱਸਿਆ ਸੀ।
ਫਿਰ ਯਾਰ ਆ ਵੀ ਇੱਕ ਹੱਥ ਨਾਲ ਐਵੇਂ ਜੀ।
ਫਿਰ ਮੈਂ ਇਹਦੇ ਤੋਂ ਤਾਂ ਪੁੱਛਿਆ ਹੀ ਨਹੀਂ।
ਉਹ ਮੈਡਮ ਨੇ ਤਾਂ ਵੀ ਅੱਗੇ ਨਹੀਂ ਤਾਂ ਪੁੱਛਦੀ ਵੀ ਨਹੀਂ।
ਹਾਂ, ਮੈਂ ਕਦੋਂ ਪੁੱਛਿਆ ਫਿਰ ਇਹਦੇ ਤੋਂ? ਪਹਿਲਾਂ ਤਾਂ ਮੈਂ ਤਾਂ ਰਣਵੀਰ ਤੋਂ ਪੁੱਛਿਆ।
ਐਵੇਂ ਕਿਉਂ ਨਾ ਕਰਾਈ? ਚਲੋ ਜੀ, ਦੁਬਾਰਾ ਬੋਲੋ।
ਰਣੀ ਮੰਜੋ, ਤੁਸੀਂ ਐ ਕਰੋ, ਖੜੇ ਹੋ ਕੇ ਬਾਹਰ ਭੱਗ ਜਾਓ ਕਲਾਸ ਚ। ਜਾਓ, ਜਾਓ, ਖੜੇ ਹੋ ਜਾ, ਨਿਕਲ ਬਾਹਰ ਕਲਾਸ ਚ, ਖੜੇ ਹੋ, ਚੱਲ ਚੱਲ ਜਾ, ਜਾਓ। ਫਾਲਤੂ ਕਲਾਸ ਦੇ ਵਿੱਚ ਨਹੀਂ ਗੱਲ ਕਰਨੀ। ਹਾਂਜੀ, ਨੈਕਸਟ ਸਮ ਦੇਖੋ ਬੇਟਾ। ਅੱਛਾ, ਨੈਕਸਟ ਪ੍ਰਸ਼ਨ ਆ ਗਿਆ, ਧਿਆਨ ਨਾਲ ਦਿਓ ਬੇਟਾ ਜਵਾਬ। ਹਰ ਪਿੰਡ ਵਿੱਚ ਜੇਕਰ 800 ਰੁੱਖ ਲਗਾਉਣ ਦਾ ਟੀਚਾ ਹੈ, ਮਤਲਬ ਹਰ ਪਿੰਡ 'ਚ 800 ਰੁੱਖ ਲਗਾਉਣੇ ਨੇ, ਧਿਆਨ ਨਾਲ ਕਰਿਓ। ਹਰ ਪਿੰਡ ਵਿੱਚ 800 ਰੁੱਖ ਲਗਾਉਣ ਦਾ ਟੀਚਾ ਹੈ ਤਾਂ ਅਜਿਹੇ 20 ਪਿੰਡਾਂ ਵਿੱਚ, 800 ਰੁੱਖ ਲਗਾਉਣੇ ਨੇ ਹਰ ਇੱਕ ਪਿੰਡ 'ਚ, ਤਾਂ 20 ਪਿੰਡਾਂ ਵਿੱਚ ਕਿੰਨੇ ਰੁੱਖ ਲਗਾਉਣ ਦੀ ਲੋੜ ਪਵੇਗੀ? 20 ਪਿੰਡਾਂ ਵਿੱਚ ਫਿਰ ਕਿੰਨੇ ਲਗਾਏ ਜਾਣਗੇ? ਇੱਕ ਪਿੰਡ ਵਿੱਚ 800 ਰੁੱਖ ਲਗਾਉਣ ਦਾ ਟੀਚਾ ਹੈ ਤਾਂ 20 ਪਿੰਡਾਂ ਵਿੱਚ ਕਿੰਨੇ ਰੁੱਖ ਲਗਾਉਣ ਦੀ ਲੋੜ ਪਵੇਗੀ? ਆਪਦਾ ਸਵਾਲ ਚੈੱਕ ਜ਼ਰੂਰ ਕਰ ਲਓ ਵੇ, ਕਿਤੇ ਇਹ ਨਾ ਹੋਵੇ ਤੁਸੀਂ ਗਲਤ ਜਵਾਬ ਦੇ ਦਿਓ ਇਹਦਾ।
ਜਿਨ੍ਹਾਂ ਨੇ ਹੱਥ ਖੜੇ।
ਇੱਕ ਪਿੰਡ ਵਿੱਚ ਜੇਕਰ 800 ਰੁੱਖ ਲਗਾਉਣ ਦਾ ਟੀਚਾ ਹੈ ਤਾਂ ਜੇ 20 ਪਿੰਡਾਂ ਵਿੱਚ ਰੁੱਖ ਲਗਾਉਣ ਲਈ ਕਿੰਨੇ ਰੁੱਖਾਂ ਦੀ ਲੋੜ ਪਵੇਗੀ? ਹਾਂਜੀ ਕਿਰਨ, ਤੁਹਾਡਾ ਜਵਾਬ ਦੱਸੋ।
16,000 ਜੀ।
ਤੇਰਾ ਕਿੰਨਾ ਹੈ ਇੱਕ?
1600 ਜੀ। ਮੈਂ ਗਲਤ ਹੈ।
ਮਣੀ?
ਇਹ ਕਿਆ ਹੈ?
ਸੁਮਨ।
16,000।
ਹਾਂਜੀ।
ਮੈਮ, 16,800।
16,000।
800।
ਅਸ਼ਮਨ।
16,000 ਜੀ।
ਹਾਂਜੀ, ਤੁਸੀਂ ਦੱਸੋ।
16,000।
ਐਂ ਤੁੱਕਾ ਨਾ ਲਗਾਓ। ਏਕਮ।
1600 ਜੀ। ਹਾਂਜੀ।
ਇਹਦਾ ਜਵਾਬ ਹੈ 16,000। ਕਿੰਨਾ ਜਵਾਬ ਹੈ ਇਹਦਾ?
ਬਣੀ ਪੂਰੀ ਆਈ ਜੀ।
ਆ ਜਾ ਬੇਟਾ, 16,000 ਇਹਦਾ ਜਵਾਬ। ਬੇਟਾ, ਮੇਰੀ ਗੱਲ ਸੁਣੋ, ਚਾਹੇ ਮੈਂ ਤੁਹਾਨੂੰ ਕਿੱਥੇ ਵੀ ਬਿਠਾ ਦਾਂ, ਚਾਹੇ ਖੁੰਝੇ 'ਚ ਬਿਠਾ ਦਾਂ, ਚਾਹੇ ਪਹਿਲੇ ਨੰਬਰ ਦੇ ਵਿੱਚ ਬਿਠਾ ਦਾਂ, ਸਵਾਲ ਤੁਹਾਨੂੰ ਆਉਣਾ ਹੀ ਚਾਹੀਦਾ ਹੈ। ਠੀਕ ਹੈ? ਇਹ ਤੁਹਾਨੂੰ ਪਿੱਛੇ ਮੈਂਨੇ ਤਾਂ ਬਿਠਾਇਆ, ਤੁਸੀਂ ਤਾਂ ਪਿੱਛੇ ਵੀ ਕਰ ਲੈਂਦੇ ਹੋ, ਪਰ ਜਿਹੜੇ ਕਈ ਬੱਚੇ ਨੇ ਉਹ ਲੁਕੇ ਰਹਿੰਦੇ ਨੇ ਮੇਰੇ ਤੋਂ ਵੀ ਅਸੀਂ ਸਵਾਲ ਨਾ ਕਰੀਏ, ਮੈਡਮ ਨੂੰ ਦਿਖੀਏ ਨਾ, ਇਸ ਲਈ ਉਹਨਾਂ ਨੂੰ ਮੈਂਨੇ ਅੱਗੇ ਕਰਤਾ। ਕਰਤਾ। ਹਾਂਜੀ, ਇੱਕ ਲਾਸਟ ਸਵਾਲ ਪੁੱਛਿਆ ਜਾਊਗਾ ਤੁਹਾਡੇ ਤੋਂ। ਲਾਸਟ ਸਵਾਲ, ਰੈਡੀ ਹੋ?
ਹਾਂਜੀ।
ਧਿਆਨ ਨਾਲ ਕਰਿਓ। ਕਹਿੰਦੇ ਇੱਕ ਕਿਤਾਬ ਘਰ ਵਿੱਚ ਕੁੱਲ 750 ਕਿਤਾਬਾਂ ਹਨ। ਇੱਕ ਕਿਤਾਬ।